ਤਾਂ ਖੰਨਾ ਵਿਖੇ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ ਦੀ ਅਗਵਾਈ ਹੇਠਾਂ ਖੰਨਾ ਪੁਲਿਸ ਨੇ ਚਾਈਨਾ ਡੋਰ ਦੇ ਵਿਰੁੱਧ ਇੱਕ ਸ਼ਲਾਘਾਯੋਗ ਉਪਰਾਲਾ ਕੀਤਾ ਹੈ। ਦੋ ਪਹੀਆ ਵਾਹਨ ਸਵਾਰਾਂ ਦੀ ਸੁਰੱਖਿਆ ਦੇ ਲਈ ਪੁਲਿਸ ਨੇ ਬਾਈਕ ਦੇ ਅਗਲੇ ਹਿੱਸੇ ਤੇ ਲਗਾਉਣ ਦੇ ਲਈ ਇੱਕ ਵਿਸ਼ੇਸ਼ ਸੁਰੱਖਿਆ ਕਲੈਂਪ ਤਿਆਰ ਕੀਤਾ ਹੈ। ਦੱਸ ਦਈਏ ਕਿ ਜੋ ਕਿ ਵਾਹਨ ਚੱਲਦੇ ਸਮੇਂ ਚਾਈਨਾ ਡੋਰ ਨੂੰ ਗਰਦਨ ਜਾਂ ਫਿਰ ਚਿਹਰੇ ਤੱਕ ਪਹੁੰਚਣ ਤੋਂ ਰੋਕੇਗਾ। ਚਾਈਨਾ ਡੋਰ ਹਰ ਸਾਲ ਕਈ ਮਾਸੂਮ ਲੋਕਾਂ ਦੀ ਜਾਨਾਂ ਲੈ ਲੈਂਦੀ ਹੈ, ਤਾਂ ਇਸੇ ਖਤਰੇ ਨੂੰ ਰੋਕਣ ਦੇ ਲਈ ਖੰਨਾ ਪੁਲਿਸ ਨੇ ਇਹ ਵਿਸ਼ੇਸ਼ ਮੁਹਿੰਮ ਸ਼ੁਰੂ ਕੀਤੀ ਹੈ।
ਹਾਂਜੀ, ਅੱਜ ਨਾ ਐਸਐਸਪੀ ਸਾਹਿਬ ਵੱਲੋਂ ਵੀ ਮੈਨੂੰ ਗਾਈਡਲਾਈਨ ਮਿਲੀ ਸੀਗੀ। ਉਹਨਾਂ ਨੇ ਮੈਨੂੰ ਬਕਾਇਦਾ ਪਿਕ ਵੀ ਪਾਈ ਸੀ ਕਿ ਇਦਾਂ ਕਰਕੇ ਵੀ ਜਿਹੜੀ ਚਾਈਨਾ ਡੋਰ ਦੇ ਬਚਾਅ ਲਈ, ਖਾਸ ਕਰ ਮੋਟਰਸਾਈਕਲਿਸਟ ਨੇ ਜਿਹੜੇ, ਉਹਨਾਂ ਦੇ ਬਚਾਅ ਲਈ ਅਸੀਂ ਨਾ ਇੱਕ ਆਹ ਦੇਖੋ, ਅਸੀਂ ਇਹ ਤਾਰ ਤਿਆਰ ਕਰਾਈ ਹੈ ਮਕੈਨਿਕ ਤੋਂ। ਇਹ ਤਾਰ ਨਾ ਇੱਥੇ ਲੱਗ ਜਾਂਦੀ ਹੈ ਜੀ, ਇੱਥੇ ਪੇਚਕਸ ਲਗਾ ਕੇ ਇਹਨਾਂ ਦੇ ਇੱਥੇ ਫਿੱਟ ਹੋ ਜਾਂਦੀ ਹੈ ਤੇ ਕਲੰਪ ਦੇ ਵਿੱਚ ਫਿੱਟ ਹੋ ਕੇ ਇਹ ਤਾਰ ਮੂਹਰੇ ਲੱਗ ਜਾਂਦੀ ਹੈ। ਜਦੋਂ ਉੱਤੋਂ ਕੋਈ ਜਿਸ ਤਰ੍ਹਾਂ ਪਤੰਗ ਕੱਟਦੀ ਹੈ ਜਾਂ ਡੋਰ ਲਟਕਦੀ ਹੈ, ਕੋਈ ਆ ਜਾਂਦੀ ਹੈ, ਉਹ ਫਿਰ ਗਲ ਦੇ ਵਿੱਚ ਲੱਗ ਜਾਂਦੀ ਹੈ ਜਦੋਂ ਤੁਸੀਂ ਮੋਟਰਸਾਈਕਲ ਤੇ ਜਾਂਦੇ ਹੋ। ਇਹ ਤਾਰ ਲਗਾਉਣ ਦੇ ਨਾਲ ਉਸ ਤੋਂ ਅਵੋਇਡ ਹੋ ਜਾਏਗਾ ਇਹ। ਇਹਦੇ ਨਾਲ ਕਾਫੀ ਵਧੀਆ ਇਹ ਹੈਗਾ ਉਪਰਾਲਾ। ਤੇ ਅਸੀਂ ਮਕੈਨਿਕ ਨੂੰ ਕਿਹਾ ਵੀ ਸਾਨੂੰ ਡੇਲੀ 200-300 ਤਾਰਾਂ ਇਦਾਂ ਦੀਆਂ ਡੇਲੀ ਦਿਆ ਕਰੇ ਬਣਵਾ ਕੇ, ਤੇ ਅਸੀਂ ਜਦੋਂ ਤੱਕ ਇਹ ਸੀਜ਼ਨ ਹੈ ਪਤੰਗਾਂ ਦਾ ਤੇ ਅਸੀਂ ਸਾਰੇ ਮੋਟਰਸਾਈਕਲਾਂ ਉੱਤੇ ਲਾਵਾਂਗੇ। ਤਾਂ ਮੈਂ ਖੰਨਾ ਨਿਵਾਸੀਆਂ ਨੂੰ ਵੈਸੇ ਵੀ ਅਪੀਲ ਕਰਦਾ ਵੀ ਤੁਸੀਂ ਸਾਡੇ ਕੋਲ ਆ ਕੇ ਦੇਖ ਕੇ ਜਾਓ, ਖੁਦ ਵੀ ਆਪਣੇ ਮੋਟਰਸਾਈਕਲਾਂ, ਆਪਣੇ ਬੱਚਿਆਂ ਦੇ ਤੇ ਖੁਦ ਦੇ ਬਚਾਅ ਲਈ ਇਹ ਤਾਰਾਂ ਜ਼ਰੂਰ ਲਵਾ ਲਓ। ਅਸੀਂ ਕੋਸ਼ਿਸ਼ ਤਾਂ ਬਹੁਤ ਹੈ ਸਾਡੀ ਕਿ ਜਿਹੜੀ ਚਾਈਨਾ ਡੋਰ ਹੈ ਸਾਡੇ ਏਰੀਆ 'ਚ ਨਾ ਵਿਕੇ, ਜਾਂ ਅਸੀਂ ਫੜ ਕੇ ਕੇਸਿਸ ਵੀ ਰਜਿਸਟਰਡ ਕਰਾਂਗੇ। ਤੇ ਮੈਂ ਬਿਲਕੁਲ ਤਾੜਨਾ ਦੇਣਾ ਚਾਹੁੰਦਾ ਜਿਹੜੇ ਇਹ ਵਿਕਰੇਤਾ ਨੇ, ਪਰ ਫਿਰ ਵੀ ਕਈ ਵਾਰੀ ਬੱਚੇ ਅਣਜਾਣਪੁਣੇ ਦੇ ਵਿੱਚ ਹੋਰ ਪਾਸਿਓਂ ਅਰੇਂਜ ਕਰ ਲੈਂਦੇ ਨੇ। ਅਸੀਂ ਇਹਨੂੰ ਬਿਲਕੁਲ ਮਤਲਬ ਬੰਦ ਕਰਾਂਗੇ ਚਾਈਨਾ ਡੋਰ ਨੂੰ, ਤੇ ਪਰ ਇਸੇ ਬਚਾਅ ਲਈ ਫਿਰ ਵੀ ਪ੍ਰੀਕਾਸ਼ਨਰੀ ਮੈਜ਼ਰ ਲਿਆ ਜਾ ਰਿਹਾ ਜੀ।
ਸਰ, ਇਹ ਤਾਂ ਪੁਲਿਸ ਵੱਲੋਂ ਫ੍ਰੀ ਲਗਾਈ ਜਾਣਗੀਆਂ?
ਹਾਂਜੀ, ਅਸੀਂ ਫ੍ਰੀ ਲਾ ਕੇ ਦੇਵਾਂਗੇ ਜੀ ਤੁਹਾਨੂੰ।
ਸਰ, ਕੁਝ ਲੋਕ ਨੇ ਜਿਹੜੇ ਸੋਸ਼ਲ ਮੀਡੀਆ ਤੇ ਪ੍ਰਮੋਟ ਕਰਦੇ ਨੇ ਚਾਈਨਾ ਡੋਰ ਨੂੰ।
ਬਿਲਕੁਲ ਜੀ, ਅਗਰ ਸੋਸ਼ਲ ਮੀਡੀਆ ਤੇ ਕੋਈ ਪ੍ਰਮੋਟ ਕਰਦਾ, ਅਸੀਂ ਉਹਨਾਂ ਦੇ ਖਿਲਾਫ ਵੀ ਸਖਤ ਐਕਸ਼ਨ ਲਵਾਂਗੇ।